ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਵੱਖਰਾ ਧੜਾ ਬਣਿਆ ਜਿਸ ਨੇ ਜਲੰਧਰ ਦੇ ਵਿੱਚ ਮੀਟਿੰਗ ਕੀਤੀ। ਉਹ ਮੀਟਿੰਗ ਐਸੀ ਮੀਟਿੰਗ ਹੋਈ ਕਿ ਉਸਨੇ ਸ਼੍ਰੋਮਣੀ ਅਕਾਲੀ ਦਲ ਦੋ ਪਾੜ ਕਰਕੇ ਰੱਖ ਦਿੱਤਾ। ਇੱਕ ਤਾਂ ਧੜਾ ਉਹ ਹੋ ਗਿਆ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਸੰਪੂਰਨ ਸਮਰਥਨ ਦੇ ਵਿੱਚ ਹੈ, ਔਰ ਦੂਸਰਾ ਧੜਾ ਜਿਹੜਾ ਸਵਾਲ ਚੁੱਕਦਾ ਪਿਆ, ਉਹਦੇ ਵਿੱਚ ਬੀਬੀ ਜਗੀਰ ਕੌਰ ਵੀ ਨੇ, ਉਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਵੀ ਨੇ, ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਨੇ, ਨਾਲ ਦੀ ਨਾਲ ਉਹਨਾਂ ਨੇ ਚਰਨਜੀਤ ਸਿੰਘ ਬਰਾੜ ਵੀ ਨੇ, ਪਰਮਿੰਦਰ ਸਿੰਘ ਢੀਂਡਸਾ ਵੀ ਨੇ। ਇਹੋ ਇਹੋ ਜਿਹੇ ਲੀਡਰ ਜਿਹੜੇ ਸਾਰੇ ਉਸ ਧੜੇ ਦੇ ਵਿੱਚ ਰਲ ਗਏ ਔਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਵਿਰੋਧਾਤਮਕ ਮੀਟਿੰਗ ਕਰ ਲਈ ਔਰ ਉਸ ਤੋਂ ਬਾਅਦ ਸਾਰੇ ਸਵਾਲ ਜਿਹੜੇ ਨੇ ਉਹ ਖੜਨ ਲੱਗ ਗਏ। ਪਰ ਹੁਣ ਇੱਕ ਗੱਲ ਖੜਦੀ ਹੈ ਇੱਥੇ ਆ ਕੇ ਕਿ ਪ੍ਰੇਮ ਸਿੰਘ ਚੰਦੂਮਾਜਰਾ ਕਿਸ ਤਰ੍ਹਾਂ ਇਸ ਧੜੇ ਦਾ ਹਿੱਸਾ ਬਣ ਗਏ। ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਭੁਗਤਦੇ ਰਹੇ, ਜਿਨ੍ਹਾਂ ਨੇ ਅਜੇ ਕੁਝ ਇੱਕ ਡੇਢ ਮਹੀਨੇ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਦੇ ਵਿੱਚ ਤਸਵੀਰਾਂ ਸਾਂਝੀਆਂ ਕੀਤੀਆਂ ਹੋਈਆਂ ਨੇ। ਅਜੇ ਕੁਝ ਪੰਦਰਾਂ ਵੀਹ ਦਿਨਾਂ ਪਹਿਲਾਂ ਉਹ ਪੰਜਾਬ ਬਚਾਓ ਯਾਤਰਾ ਦਾ ਹਿੱਸਾ ਬਣੇ ਹੋਏ ਨੇ, ਸੁਖਬੀਰ ਸਿੰਘ ਬਾਦਲ ਦੇ ਨਾਲ ਤੁਰਦੇ ਨਜ਼ਰ ਆ ਰਹੇ ਨੇ। ਉਹੀ ਪ੍ਰੇਮ ਸਿੰਘ ਚੰਦੂਮਾਜਰਾ ਹੁਣ ਅਚਾਨਕ ਯੂ ਟਰਨ ਮਾਰ ਗਏ ਔਰ ਧੜਾ ਉਹਨਾਂ ਨੇ ਬਦਲ ਲਿਆ। ਅਚਾਨਕ ਉਹਨਾਂ ਨੂੰ ਪੰਥ ਚੇਤੇ ਆ ਗਿਆ, ਅਚਾਨਕ ਉਹਨਾਂ ਨੂੰ ਰੌ ਰੀਤੀਆਂ ਚੇਤੇ ਆ ਗਈਆਂ, ਅਚਾਨਕ ਉਹਨਾਂ ਨੂੰ ਪ੍ਰਧਾਨਗੀ ਦਾ ਅਹੁਦਾ ਚੇਤੇ ਆ ਗਿਆ ਕਿ ਪ੍ਰਧਾਨਗੀ ਦਾ ਅਹੁਦਾ ਕਿਹਦੇ ਕੋਲ ਹੈ ਤੇ ਕਿਹਦੇ ਕੋਲ ਹੋਣਾ ਚਾਹੀਦਾ। ਪ੍ਰੇਮ ਸਿੰਘ ਚੰਦੂਮਾਜਰਾ ਜ਼ਰੂਰ ਨਿਸ਼ਾਨੇ ਸਾਧ ਰਹੇ ਨੇ ਸੁਖਬੀਰ ਸਿੰਘ ਬਾਦਲ ਉੱਤੇ, ਜ਼ਰੂਰ ਉਹ ਪੁਰਾਣੀਆਂ ਗੱਲਾਂ ਫਰੋਲਦੇ ਨਜ਼ਰ ਆ ਰਹੇ ਨੇ, ਪਰ ਪ੍ਰੇਮ ਸਿੰਘ ਚੰਦੂਮਾਜਰਾ ਇਹ ਉਹੀ ਨੇ ਜਿਨ੍ਹਾਂ ਨੇ ਜਦੋਂ ਸੁਖਬੀਰ ਸਿੰਘ ਬਾਦਲ ਦੇ ਹੋਟਲ ਦਾ ਜ਼ਿਕਰ ਚੱਲਿਆ ਸੀ ਤਾਂ ਉਦੋਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਸਪੈਸ਼ਲ ਪ੍ਰੈਸ ਕਾਨਫਰੰਸ ਕੀਤੀ ਸੀ, ਜਾਂ ਫਿਰ ਇਹ ਕਹਿ ਦਈਏ ਕਿ ਉਸ ਵੇਲੇ ਪ੍ਰੇਮ ਸਿੰਘ ਚੰਦੂਮਾਜਰਾ ਪਰਦੇ ਪਾਉਂਦੇ ਰਹੇ ਤੇ ਹੁਣ ਜੇ ਲੀਡਰਸ਼ਿਪ ਦੇ ਨਾਲ ਥੋੜੀ ਊਚ ਨੀਚ ਹੋ ਗਈ ਤਾਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਆਪਣੀ ਥਾਂ ਬਦਲ ਲਈ। ਪ੍ਰੇਮ ਸਿੰਘ ਚੰਦੂਮਾਜਰਾ ਬੜੇ ਬੇਬਾਕੀ ਅੰਦਾਜ਼ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉਲਟ ਬੋਲਦੇ ਨਜ਼ਰ ਆਏ ਨੇ, ਸੁਖਬੀਰ ਸਿੰਘ ਬਾਦਲ ਦੇ ਬਾਰੇ ਚ ਗੱਲਾਂ ਕਰਦੇ ਨਜ਼ਰ ਆਏ ਨੇ, ਪਰ ਇੱਥੇ ਆ ਕੇ ਉਹ ਕਿਉਂ ਭੁੱਲ ਜਾਂਦੇ ਨੇ ਕਿ ਇੱਕ ਸਮਾਂ ਇਹੋ ਜਿਹਾ ਸੀ ਜਦੋਂ ਸੁਖਬੀਰ ਸਿੰਘ ਬਾਦਲ ਦੇ ਹੱਕ ਦੀਆਂ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਨੇ ਉਹ, ਜਦੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲੱਗਦੇ ਰਹੇ ਨੇ। ਅਜੇ ਕੁਝ ਦਿਨਾਂ ਦੀਆਂ ਹੀ ਗੱਲਾਂ ਨੇ, ਉਸ ਵੇਲੇ ਪ੍ਰੇਮ ਸਿੰਘ ਚੰਦੂਮਾਜਰਾ ਪ੍ਰੈਸ ਕਾਨਫਰੰਸਸ ਕਰਕੇ ਸਫਾਈ ਪੇਸ਼ ਕਰਦੇ ਰਹੇ ਨੇ। ਕੀ ਉਹ ਸਭ ਕੁਝ ਗਲਤ ਸੀ? ਕੀ ਉਹ ਸਾਰਾ ਕੁਝ ਪਲੈਨਡ ਸੀ? ਕੀ ਪ੍ਰੇਮ ਸਿੰਘ ਚੰਦੂਮਾਜਰਾ ਉਦੋਂ ਪਰਦੇ ਪਾਉਂਦੇ ਸੀ ਜਾਣਬੁੱਝ ਕੇ, ਜਾਂ ਹੁਣ ਜੋ ਕਰਦੇ ਪਏ ਨੇ ਜਾਂ ਹੁਣ ਜੋ ਕਹਿੰਦੇ ਪਏ ਨੇ ਉਹ ਸਹੀ ਹੈਗਾ? ਪ੍ਰੇਮ ਸਿੰਘ ਚੰਦੂਮਾਜਰਾ ਨੂੰ ਇਹ ਵੀ ਕਲੀਅਰ ਕਰਨਾ ਚਾਹੀਦਾ ਕਿ ਆਖਰਕਾਰ ਪਹਿਲਾਂ ਕੀ ਸੀ, ਪਹਿਲਾਂ ਜਿਹੜੇ ਬਿਆਨ ਦਿੱਤੇ ਗਏ ਸੀ ਉਹ ਕਿਸ ਆਧਾਰ ਦੇ ਉੱਤੇ ਦਿੱਤੇ ਗਏ ਸੀ ਤੇ ਹੁਣ ਜਿਹੜੇ ਬਿਆਨ ਦੇ ਰਹੇ ਨੇ ਉਹ ਕਿਸ ਆਧਾਰ ਦੇ ਉੱਤੇ ਦਿੰਦੇ ਪਏ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਇੱਕ ਵੱਖਰਾ ਧੜਾ ਜ਼ਰੂਰ ਉੱਠਿਆ, ਉਹਦੀ ਗੱਲ ਜਿਹੜੀ ਹੈ ਉਸ ਧੜੇ ਦੇ ਜਿਹੜੀ ਵਿਚਾਰਧਾਰਾ ਆ ਉਹ ਕਿਸੇ ਹੱਦ ਤੱਕ ਸਹੀ ਵੀ ਸਮਝੀ ਜਾ ਰਹੀ ਹੈ ਲੋਕਾਂ ਦੇ ਵੱਲੋਂ, ਖਾਸ ਤੌਰ ਦੇ ਉੱਤੇ ਉਹਨਾਂ ਨੂੰ ਸਮਰਥਨ ਵੀ ਦਿੱਤਾ ਜਾ ਰਿਹਾ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਉੱਤੇ ਉਂਗਲੀ ਉਠਾ ਰਹੇ ਨੇ। ਪਰ ਉਂਗਲੀ ਚੁੱਕਣ ਵਾਲੇ ਲੋਕ ਜਿਹੜੇ, ਖਾਸ ਕਰਕੇ ਜਿਹੜੇ ਲੀਡਰ ਹੁਣ ਇਸ ਧੜੇ ਦੇ ਵਿੱਚ ਆ ਕੇ ਉਂਗਲੀ ਚੁੱਕਦੇ ਪਏ ਨੇ, ਇੱਥੇ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਉਹੀ ਲੀਡਰ ਪਹਿਲਾਂ ਹੱਕ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਨੇ ਜਦੋਂ ਵੱਡੇ ਵੱਡੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਦੇ ਉੱਤੇ ਲੱਗੇ ਨੇ। ਪ੍ਰੇਮ ਸਿੰਘ ਚੰਦੂਮਾਜਰਾ ਲੰਘੇ ਕੱਲ ਕੀ ਬੋਲੇ ਨੇ ਆਪਣੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਬੀਬੀ ਜਗੀਰ ਕੌਰ ਅਤੇ ਉਹਨਾਂ ਦਾ ਸਾਰਾ ਧੜਾ ਚੰਡੀਗੜ੍ਹ ਜਾਂਦਾ? ਆਓ ਸੁਣਦੇ ਹਾਂ।
ਮੈਂ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਜੋ ਘਟਨਾਕ੍ਰਮ ਵਾਪਰੇ, ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਇੱਕ ਵਿਅਕਤੀ ਨੂੰ ਬਚਾਉਣ ਲਈ, ਇੱਕ ਵਿਅਕਤੀ ਦੀ ਰਾਖੀ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਾਰਟੀ ਦੇ ਵਿੱਚੋਂ ਇੱਕ ਸਿਲੈਕਟਡ ਮੁੰਡਿਆਂ ਬੰਦਿਆਂ ਨੂੰ ਇਕੱਠੇ ਕਰਕੇ, ਆਪਣੇ ਮਨ ਚਾਹੇ ਬੰਦਿਆਂ ਨੂੰ ਇਕੱਠੇ ਕਰਕੇ ਪਾਰਟੀ ਦੇ ਵਿੱਚ ਆਪ ਹੀ ਇੱਕ ਧੜੇ ਧੜਾ ਪੈਦਾ ਕਰ ਲਿਆ। ਸਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਲਗਾਤਾਰ ਇੱਕ ਹਫ਼ਤਾ ਪਾਰਟੀ ਨੂੰ ਖੇਰੂ ਖੇਰੂ ਕਰਕੇ, ਪਾਰਟੀ ਨੂੰ ਧੜੇ ਵਿੱਚ ਵੰਡ ਕੇ ਇੱਕ ਧੜੇ ਦੀ ਅਗਵਾਈ ਕਰਨੀ ਸ਼ੁਰੂ ਕੀਤੀ। ਉਸ ਸਮੇਂ ਜਿਹੜੇ ਸੁਹਿਰਦ ਲੋਕ ਸੀ, ਜਿਹੜੇ ਪਾਰਟੀ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਸੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਅਰਸ਼ ਤੋਂ ਫਰਸ਼ ਤੇ ਆਈ ਸਥਿਤੀ ਤੇ ਚਿੰਤਾਜਨਕ ਸੀ, ਫਿਕਰਮੰਦ ਸੀ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਰਹੁ ਰੀਤਾਂ ਤੇ ਲਿਜਾਣਾ ਚਾਹੁੰਦੇ ਸੀ, ਉਹ ਪਰਿਵਾਰ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦੇਸ਼ ਤੇ ਰਾਜ ਦੇ ਵਿੱਚ ਸੱਤਾ ਵਿੱਚ ਲਿਆਉਣ ਲਈ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੇ ਔਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਗਵਾਈ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਸਤਿਕਾਰ ਦਿੱਤਾ ਦੇਸ਼ ਤੇ ਦੁਨੀਆ ਦੇ ਵਿੱਚ।
Subscribe to One India channel and never miss an update.